ਅਸੀਂ ਤਾਂ ਦੁਨੀਆ ਦਾ ਭਲਾ ਮੰਗਣ ਵਾਲੇ ਲੋਕ ਆ, ਸਾਡਾ ਹਾਲ ਇਹ ਕਿਉਂ ਹੋ ਗਿਆ? ਆਈਨਾ ਕਰਕੇ ਚਾ ਜ਼ਿਆਦਾ ਬੰਦੇ ਨਹੀਂ ਹੈਗੇ ਇਹ ਖਰਾਬ ਕਰਨ ਵਾਲੇ, 10-15 ਹੀ ਨੇ, 5-7 ਉਧਰਲੇ ਨੇ, 5-7 ਇੱਧਰਲੇ ਨੇ ਬਸ। ਹੈਂ ਬਸ ਆ ਕਹਿਤਾ ਕਹਿਤਾ, ਹੁਣ ਇਹ ਜਨਤਾ ਦੀ ਆਵਾਜ਼ ਹੀ ਹੁੰਦੀ ਹੈ, ਜਾਂ ਰੱਬ ਕਿਹੜਾ ਆਪ ਆਉਂਦਾ ਹੁੰਦਾ, ਕਿਸੇ ਨਾ ਕਿਸੇ ਤੋਂ ਕਹਾਉਂਦਾ ਹੀ ਹੁੰਦਾ ਹੈ।
ਹੱਥ ਨਾ ਤੂੰ ਪਾਲੀ ਤਿੱਖੇ ਕੰਡਿਆਂ ਅਸੀਂ, ਸਣ ਸੰਤਾਲੀਆਂ ਦੇ ਵੰਡਿਆਂ ਅਸੀਂ। ਉਹ ਸ਼ਸਤਰ ਵਿੱਦਿਆ ਦਾ ਓਟ ਆਸਰਾ, ਹਰੀ ਸਿੰਘ ਨਲੂਏ ਦੇ ਝੰਡਿਆਂ ਅਸੀਂ। ਆਓ ਤਾਕਤਾਂ ਦੀ ਕੁਰਸੀ ਦਾ ਮਾਣ ਕਰਦਾ, ਤਾਕਤਾਂ ਦੀ ਕੁਰਸੀ ਦਾ ਮਾਣ ਕਰਦਾ, ਸਾਡੇ ਗਿੱਟਿਆਂ ਤੇ ਟੀਸੀ ਵਾਲਾ ਬੇਰ ਲਿਖਿਆ।
ਇਹਨਾਂ ਨੇ ਆਪ ਹੀ ਅਰਦਾਸ ਕਰੀ ਸੀ ਕਿ ਜਿਨ੍ਹਾਂ ਨੇ ਚਿੱਟਾ ਵੇਚਿਆ ਉਹਨਾਂ ਦਾ ਕੱਖ ਨਾ ਰਹੇ। ਉਹ ਦੇਖ ਲਓ ਕੀ ਹੋ ਗਿਆ ਫਿਰ। ਹੈਂ, ਉਹ ਬੈਠੇ ਆ ਨਾਭੇ, ਉਹ ਬੈਠੇ ਆ, ਹੁਣ ਮੁਲਾਕਾਤ ਨੂੰ ਜਾਂਦੇ ਆ ਉੱਥੇ, ਸਰਾਣੇ ਮੰਗਦੇ ਆ ਨਾਲੇ ਉੱਥੇ। ਸਾਡੇ ਧੀਆਂ ਪੁੱਤਾਂ ਦੇ ਲਾਸ਼ਾਂ ਵਿਛਾ ਕੇ, ਸਾਡੇ ਘਰਾਂ 'ਚ ਚਿੱਟੇ ਰੰਗ ਦੇ ਸੱਥਰ ਵਿਛਾ ਕੇ, ਸਾਡੀਆਂ ਲੱਖਾਂ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕਰਕੇ, ਤੇ ਤੁਸੀਂ ਉੱਥੇ ਕਹੋ ਜੀ ਮੈਨੂੰ ਤਾਂ ਤੇ ਸਪੈਸ਼ਲ ਰੱਖੋ। ਕੀ ਗੱਲ, ਜਮਰੌਦ ਦਾ ਕਿਲਾ ਜਿੱਤ ਕੇ ਆਏ ਹੋ, ਡਰੱਗ ਦੇ ਕੇਸਾਂ 'ਚ ਅੰਦਰ ਹੋ, ਵਿਕਟਰੀ ਦੇ ਸਾਈਨ ਬਣਾਉਣੇ ਹੋ ਤੁਸੀਂ। ਮੈਂ ਤਾਂ ਬੇਨਤੀ ਕਰ ਸਕਦਾ ਵੀਰੇ, ਬਾਕੀ ਤਾਂ ਤੁਸੀਂ ਕਰਨਾ ਕੰਮ। ਹਾਂ, ਇੰਨਾ ਕਾ ਮੈਂ ਬੇਨਤੀ ਕਰਨ ਮੈਂ ਡਰਦਾ ਨਹੀਂ, ਨਾ ਮੈਂ ਕਿਸੇ ਨਾਲ ਮਿਲਿਆ ਹੋਇਆ, ਨਾ ਮੈਂ ਕੋਈ ਕਮਿਸ਼ਨ ਖਾਣਾ ਹੈ।
ਗੌਰ ਨਾਲ ਦੇਖਿਆ ਗੁਰੂ ਦੇ ਸਿੰਘ ਨੂੰ, ਅੱਧਾ ਮੈਨੂੰ ਬੰਦਾ ਅੱਧਾ ਸ਼ੇਰ ਦਿਸਿਆ। ਗੌਰ ਨਾਲ ਦੇਖਿਆ ਗੁਰੂ ਦੇ ਸਿੰਘ ਨੂੰ, ਅੱਧਾ ਮੈਨੂੰ ਬੰਦਾ ਅੱਧਾ ਸ਼ੇਰ ਦਿਸਿਆ।